ਫਗਵਾੜੇ ਦੇ ਸਮੁੱਚੇ ਇਲਾਕਾ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਹੈ, ਜਿਵੇਂ ਆਪ ਜੀ ਜਾਣਦੇ ਹੋ ਕਿ ਇਸ ਵਕਤ ਪੰਜਾਬ ਦੇ ਸੱਤ ਜ਼ਿਲ੍ਹੇ ਗੈਰ ਕੁਦਰਤੀ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ। ਪੰਜਾਹ ਪਿੰਡ ਇਹੋ ਜਿਹੇ ਨੇ ਜਿਨ੍ਹਾਂ ਦੇ ਨਾਲ ਸੰਪਰਕ ਟੁੱਟ ਚੁੱਕਾ ਹੈ ਔਰ ਪੰਜ ਸੌ ਤੋਂ ਉੱਪਰ ਪਿੰਡ ਜਿਹੜੇ ਨੇ ਹੜ੍ਹਾਂ ਦੀ ਮਾਰ ਹੇਠ ਦਸ ਦਸ, ਬਾਰਾਂ ਬਾਰਾਂ ਫੁੱਟ, ਅੱਠ ਅੱਠ ਫੁੱਟ ਪਾਣੀ 'ਚ ਡੁੱਬੇ ਹੋਏ ਨੇ। ਪਹਿਲੇ ਹੱਲੇ ਦੇ ਵਿੱਚ ਜਿੱਥੇ ਫਸਟ ਏਡ ਕਿਟਸ ਜਿਹੜੀਆਂ ਪਹੁੰਚਾਉਣ ਦਾ ਉਪਰਾਲਾ ਫਗਵਾੜੇ ਦੀ ਸੰਗਤ ਵੱਲੋਂ ਕੀਤਾ ਜਾ ਰਿਹਾ, ਜਿਹਦੇ ਵਿੱਚ ਤਰਪਾਲਾਂ, ਮੱਛਰਦਾਨੀਆਂ, ਓਡੋਮੋਸ ਕਰੀਮ, ਓ ਆਰ ਐਸ, ਪਾਣੀ ਦੀਆਂ ਬੋਤਲਾਂ, ਦਵਾਈਆਂ। ਸੋ ਇਹ ਜਿਹੜਾ ਇਨੀਸ਼ੀਅਲ ਫਸਟ ਏਡ ਦਾ ਸਮਾਨ ਹੈ, ਕਿਉਂਕਿ ਲੋਕ ਜਿਹੜੇ ਨੇ ਉਹ ਘਰਾਂ ਦੀਆਂ ਛੱਤਾਂ ਤੇ ਰਹਿ ਰਹੇ ਨੇ, ਅ, ਤਰਪਾਲਾਂ, ਮੱਛਰਦਾਨੀਆਂ, ਇਹਨਾਂ ਚੀਜ਼ਾਂ ਦੀ ਲੋੜ ਹਾਲੇ ਅਗਲੇ ਤਿੰਨ ਮਹੀਨੇ ਤੱਕ ਉਹਨਾਂ ਨੂੰ ਪੈਣੀ ਹੈ। ਸੋ ਇਨੀਸ਼ੀਅਲ ਸਟੇਜ ਦੇ ਉੱਤੇ ਫਸਟ ਏਡ ਕਿਟਸ ਜਿਹੜੀਆਂ ਨੇ, ਸਿਰਫ ਇਹ ਅ, ਹਾਲਾਂਕਿ ਇਹਦੇ ਨਾਲ ਉਹਨਾਂ ਦੇ ਨੁਕਸਾਨ ਦੀ ਕੋਈ ਭਰਪਾਈ ਨਹੀਂ ਹੋ ਸਕਦੀ, ਪਰ ਇਹ ਦਿਖਾਉਣ ਲਈ ਕਿ ਬਤੌਰ ਪੰਜਾਬੀ ਇੱਕ ਭਾਵਨਾ ਜਿਹੜੀ ਸਾਨੂੰ ਅੱਜ ਤੱਕ ਜਿਉਂਦਾ ਰੱਖਦੀ ਆਈ ਹੈ ਹਰ ਵੱਡੇ ਦੁੱਖ ਦੇ ਵਿੱਚੋਂ, ਹਰ ਵੱਡੀ ਟ੍ਰੈਜਡੀ ਦੇ ਵਿੱਚੋਂ, ਕਿ ਅਸੀਂ ਔਖੇ ਵੇਲੇ ਇੱਕ ਦੂਜੇ ਦੇ ਨਾਲ ਖੜਦੇ ਹਾਂ। ਸੋ ਉਸ ਔਖੇ ਵੇਲੇ ਖੜਨ ਦੀ ਭਾਵਨਾ ਦੇ ਮੱਦੇ ਰਹਿਤ ਅਸੀਂ ਇਹ ਕਿੱਟਾਂ ਉਹਨਾਂ ਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਮਾਨ ਦੇ ਰੂਪ ਦੇ ਵਿੱਚ ਸਾਡੀ ਮਦਦ ਕਰ ਸਕਦੇ ਹੋ। ਗੁਰਦੁਆਰਾ ਭਾਈ ਕਨ੍ਹਈਆ ਜੀ ਸੇਵਾ ਸਿਮਰਨ ਕੇਂਦਰ ਵਿਖੇ ਅ, ਇਹਦਾ ਜਿਹੜਾ ਇੱਕ ਕੈਂਪ ਬਣਾਇਆ ਗਿਆ, ਜਿੱਥੇ ਤੁਸੀਂ ਸਮਾਨ ਪਹੁੰਚਦਾ ਕਰ ਸਕਦੇ ਹੋ ਔਰ ਸਾਡੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਅ, ਇਸ ਤੋਂ ਇਲਾਵਾ ਹੋਰ ਰਿਕੁਆਇਰਮੈਂਟਸ ਦੀ ਲਿਸਟ ਵੀ ਲੈ ਸਕਦੇ ਹੋ ਔਰ ਸਿੱਧੇ ਤੌਰ ਤੇ ਮਦਦ ਵੀ ਕਰ ਸਕਦੇ ਹੋ। ਸੋ ਸਾਡੀ ਤੁਹਾਨੂੰ ਸਾਰੇ ਇਲਾਕਾ ਨਿਵਾਸੀਆਂ ਨੂੰ, ਜਿੱਥੇ ਤੱਕ ਸਾਡੀ ਗੱਲ ਪਹੁੰਚ ਸਕਦੀ ਹੈ, ਬੇਨਤੀ ਹੈ ਕਿ ਆਪਣਾ ਫਰਜ਼ ਪਛਾਣਦੇ ਆ ਬਤੌਰ ਪੰਜਾਬੀ ਹੋਣ ਦੇ ਨਾਤੇ ਪੰਜਾਬੀਅਤ ਨੂੰ ਜਿੰਦਾ ਰੱਖਣ ਲਈ ਇਸ ਸੇਵਾ ਭਾਵਨਾ ਦੇ ਨਾਲ ਇਸ ਸੇਵਾ ਦੇ ਵਿੱਚ ਯੋਗਦਾਨ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਲਾ ਲਓ।